ਅੱਜ ਦੀ ਵੀਡੀਓ ਇੱਕ ਹੋਰ ਪੰਜਾਬ ਦੇ ਬੱਬਰ ਸ਼ੇਰ ਦੀ, ਸੁੱਖ ਜੌਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਜਿਹੜੇ ਮੁੰਡੇ ਅੱਜ ਨਸ਼ਾ ਕਰਦੇ ਆ, ਉਹ ਸੁੱਖ ਜੌਲ ਦੀ ਜ਼ਿੰਦਗੀ ਬਾਰੇ ਇੱਕ ਵਾਰੀ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਨਸ਼ਾ ਛੱਡਿਆ ਵੀ ਜਾ ਸਕਦਾ, ਨਸ਼ੇ ਦਾ ਕੋਹੜ ਵੱਢਿਆ ਵੀ ਜਾ ਸਕਦਾ। ਤੇ ਜੇਕਰ ਤੁਸੀਂ ਉਹੀ ਹਰਖ ਜਿਹੜਾ ਨਸ਼ੇ ਕਰਕੇ ਲਾਹੁੰਦੇ ਹੋ, ਉਹੀ ਹਰਖ ਗਰਾਊਂਡ ਦੇ ਵਿੱਚ ਆ ਕੇ ਲਾਹੋ, ਤਾਂ ਸੁੱਖ ਜੌਲ ਵੀ ਬਣ ਸਕਦੇ ਹੋ। ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ। ਅੱਜ ਗੱਲ ਸੁੱਖ ਜੌਲ ਵੀਰ ਦੀ ਕਰਦੇ ਆਂ। ਇੱਕ ਦਿਨ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਹੋਇਆ ਨੌਜਵਾਨ ਜਦੋਂ ਆ ਕੇ ਗਰਾਊਂਡ ਦੇ ਵਿੱਚ ਸਰੀਰ ਨੂੰ ਜੋਹਿਆ, ਉਹੀ ਗੁੱਸਾ ਜਿਹੜਾ ਨਸ਼ਾ ਕਰਕੇ ਆਪਣੇ ਸਰੀਰ ਤੇ ਲਾਹੁੰਦਾ ਹੁੰਦਾ ਸੀ, ਉਹੀ ਸਰੀਰ ਨੂੰ ਇੱਕ ਦਿਨ ਜਦੋਂ ਗਰਾਊਂਡ ਦੇ ਵਿੱਚ ਆ ਕੇ ਲਲਕਾਰਿਆ, ਫਿਰ ਦੇਖਿਆ ਵੀ ਯਾਰ ਦੂਜੇ ਨਸ਼ੇ ਨਾਲੋਂ ਤਾਂ ਸੌ ਗੁਣਾ ਚੰਗਾ ਗਰਾਊਂਡ ਦਾ ਨਸ਼ਾ। ਤਿਆਰੀ ਕਰਨੀ ਸਟਾਰਟ ਕੀਤੀ ਸਾਡੇ ਭਰਾ ਨੇ ਤੇ ਅੱਜ ਦੇਖੋ ਸਰੀਰ ਕਿੱਡਾ ਸੋਹਣਾ ਕਮਾਇਆ। ਆਉਣ ਵਾਲੇ ਦਿਨਾਂ 'ਚ ਉਹ ਦਿਨ ਦੂਰ ਨਹੀਂ, ਅੱਜ ਦੀ ਗੱਲ ਮੇਰੀ ਯਾਦ ਰੱਖਿਓ, ਸੁੱਖ ਜੌਲ ਭਰਾ ਸਾਡਾ ਫਿਲਮਾਂ ਦੇ ਵਿੱਚ ਇੱਕ ਵਧੀਆ ਨਾਮ ਰੋਸ਼ਨ ਕਰੂਗਾ, ਵਧੀਆ ਨਾਮ ਕਮਾਊਗਾ। ਮੇਰੀ ਗੱਲ ਅੱਜ ਦੀ ਯਾਦ ਰੱਖਿਓ। ਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਹੈ, ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਟੀਕੇ ਲਾਉਂਦੇ ਆ, ਸਰਿੰਜਾਂ ਗੋਲੀਆਂ ਤੇ ਲੱਗੇ ਹੋਏ ਆ, ਉਹ ਇੱਕ ਵਾਰੀ ਸੁੱਖ ਜੌਲ ਦੀ ਜ਼ਿੰਦਗੀ ਬਾਰੇ ਮਾੜਾ ਜਿਹਾ ਬੈਕਗਰਾਉਂਡ ਬਾਰੇ ਪਤਾ ਕਰ ਲਓ। ਜਦੋਂ ਸੁੱਖ ਜੌਲ ਸਾਡਾ ਭਰਾ ਵੀ ਨਸ਼ੇ ਕਰਦਾ ਹੁੰਦਾ ਸੀ, ਨਸ਼ੇ ਦਾ ਕੋਹੜ ਵੱਢ ਕੇ ਜਦੋਂ ਗਰਾਊਂਡ ਵਿੱਚ ਆਇਆ, ਗਰਾਊਂਡ ਵਿੱਚ ਆ ਕੇ ਤਿਆਰੀ ਕੀਤੀ, ਸਰੀਰ ਤਿਆਰ ਕੀਤਾ, ਤੇ ਫਿਰ ਅੱਜ ਦੇਖੋ ਧੂੰਮਾਂ ਪਾਉਂਦਾ ਗਰਾਊਂਡ ਦੇ ਵਿੱਚ ਸਾਡਾ ਭਰਾ। ਤੇ ਜਦੋਂ ਲੰਘਦਾ ਨਾ, ਲੋਕ ਖੜ ਖੜ ਦੇਖਦੇ ਆ ਵੀ ਅੱਜ ਸੁੱਖ ਜੌਲ ਲੰਘਿਆ ਇੱਥੋਂ ਦੀ। ਇਹ ਹੁੰਦੀ ਹੈ ਯਾਰ ਪ੍ਰਾਪਤੀ ਬੰਦੇ ਦੀ। ਠੀਕ ਹੈ, ਅਸੀਂ ਨਸ਼ੇ ਲੱਗ ਜਾਂਦੇ ਆ ਕਰਨ ਮਾੜੀ ਸੰਗਤ ਦੇ ਵਿੱਚ ਪੈ ਕੇ, ਪਰ ਨਸ਼ਾ ਕੋਈ ਬਾਹਲੀ ਵੱਡੀ ਗੱਲ ਨਹੀਂ ਬਾਬੇ, ਛੱਡਿਆ ਜਾ ਸਕਦਾ, ਸਰੀਰ ਦੁਬਾਰੇ ਕਮਾਇਆ ਜਾ ਸਕਦਾ। ਇਹ ਸਿੱਖਣਾ ਤਾਂ ਸੁੱਖ ਜੌਲ ਤੋਂ ਸਿੱਖੋ, ਸਾਡੇ ਵੀਰ ਤੋਂ। ਦੂਜੀ ਗੱਲ, ਬਾਪੂ ਦੀ ਇੱਜ਼ਤ ਕਰਨੀ, ਜਾਂ ਤਾਂ ਸਿੱਧੂ ਮੂਸੇਵਾਲੇ ਤੋਂ ਸਿੱਖ ਲਓ ਤੇ ਜਾਂ ਸੁੱਖ ਜੌਲ ਤੋਂ ਸਿੱਖ ਲਓ। ਆਪਦੇ ਮਾਂ ਪਿਓ ਦੀ ਇੱਜ਼ਤ ਕਰਿਆ ਕਰੋ। ਮਾਂ ਪਿਓ ਨੂੰ ਮਾਂ ਪਿਓ ਇੱਕ ਵਾਰੀ ਗਵਾਚ ਜਾਣ, ਮੁੜ ਕੇ ਮਿਲਦੇ ਨਹੀਂ। ਮੈਂ ਤਾਂ ਸੁੱਖ ਜੌਲ ਵੀਰ ਨੂੰ ਜਿੱਦੇ ਵੀ ਮਿਲਿਆ, ਇੱਕ ਵਾਰੀ ਜੱਫੀ ਪਾ ਕੇ ਜ਼ਰੂਰ ਮਿਲੂਗਾ। ਮੇਰੇ ਭਰਾ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਵੀ ਇੱਕ ਵਾਰੀ ਜ਼ਿੰਦਗੀ 'ਚ ਨਿਰਾਸ਼ ਹੋ ਗਿਆ ਸੀ, ਨਿਰਾਸ਼ ਹੋ ਕੇ ਘਰੇ ਬੈਠ ਗਿਆ ਸੀ, ਪਰ ਜਦੋਂ ਸੁੱਖ ਜੌਲ ਵੀਰ ਦੀਆਂ ਵੀਡੀਓ ਦੇਖੀਆਂ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਤੁਹਾਡਾ ਭਰਾ ਰਣਜੀਤ ਸਿੰਘ ਢਿੱਲੋਂ ਬਠਿੰਡੇ ਵਾਲਾ। ਜੇ ਕਿਸੇ ਭਰਾ ਨੇ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਮੇਰੀਆਂ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ। ਤੇ ਧੰਨਵਾਦ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ।